ਨਹੀਂ ਲਾ ਸਕਦੇ।
ਦੇਖੋ ਜੀ, ਗੁੜ ਬਹੁਤ ਹੀ ਪਾਪੂਲਰ ਪ੍ਰੋਡਕਟ ਹੈ ਪੰਜਾਬ ਦਾ। ਸਰਦੀਆਂ 'ਚ ਸਾਰੇ ਇਸ ਦਾ ਇੰਤਜ਼ਾਰ ਕਰਦੇ ਨੇ। ਸੜਕਾਂ ਦੇ ਕਿਨਾਰੇ ਅਸੀਂ ਬਹੁਤ ਸਾਰੇ ਗੁੜ ਬਣਾਉਣ ਦੇ ਵੇਲਣੇ ਦੇਖਦੇ ਹਾਂ, ਪਰ ਬਹੁਤ ਸਾਰੀਆਂ ਸਾਨੂੰ ਸ਼ਿਕਾਇਤਾਂ ਇਹੀ ਆਉਂਦੀਆਂ ਰਹਿੰਦੀਆਂ ਨੇ ਕਿ ਇਹਦੇ ਵਿੱਚ ਬਹੁਤ ਸਾਰੀ ਅਡਲਟਰੇਸ਼ਨ ਹੋ ਰਹੀ ਹੈ, ਬਹੁਤ ਸਾਰੇ ਕੈਮੀਕਲ ਹੈ, ਸੈਫੋਲਾਈਟ ਹੈ, ਕਲਰ ਹੈ, ਉਹ ਲੋਕੀ ਐਡ ਕਰ ਰਹੇ ਨੇ ਜਿਹੜੇ ਸਿਹਤ ਲਈ ਚੰਗੇ ਨਹੀਂ ਆ। ਤੋ ਇਹ ਚੀਜ਼ਾਂ ਦੇ ਮੱਦੇਨਜ਼ਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਇੱਕ ਸੁਚੱਜੀ ਗੁੜ ਬਣਾਉਣ ਦੀ ਫੈਕਟਰੀ ਕਹਿ ਦੂੰਗਾ ਮੈਂ ਤਾਂ, ਉਹ ਤਿਆਰ ਕੀਤੀ ਹੈ, ਸਟੈਂਡਰਡਾਈਜ਼ ਕੀਤੀ ਹੈ, ਤਾਂ ਕਿ ਸਾਡੀ ਪ੍ਰੋਡਕਟੀਵਿਟੀ ਵਧੀ ਰਹੇ, ਕਿਸੇ ਤਰ੍ਹਾਂ ਦੀ ਅਡਲਟਰੇਸ਼ਨ ਦੀ ਲੋੜ ਹੀ ਨਾ ਪਵੇ। ਅਗਰ ਕਿਸੇ ਨੂੰ ਗੁੜ ਬਣਾਉਣ 'ਚ ਸਮੱਸਿਆ ਆਉਂਦੀ ਆ, ਉਹਦਾ ਅਸੀਂ ਹੱਲ ਇੱਥੇ ਕਰ ਦਿੰਦੇ ਹਾਂ।
ਤੇ ਕਿਸ ਤਰ੍ਹਾਂ ਬਣਦਾ ਜੀ, ਕਿਸ ਤਰ੍ਹਾਂ ਦਾ ਪਲਾਂਟ ਹੈਗਾ ਇਹ, ਕਿੰਨੇ ਕੋਸਟਲੀ ਹੈਗਾ, ਕਿਸਾਨ ਕੀ ਲਾ ਸਕਦੇ ਨੇ ਆਪਣਾ, ਕਿਸਾਨ ਲਾ ਕੇ ਇਹਦੇ 'ਚ ਕਿੰਨਾ ਕੁ ਮੁਨਾਫਾ ਕਮਾ ਸਕਦਾ?
ਇਹ ਮਾਡਰਨ ਪਲਾਂਟ ਹੈ ਸਾਡਾ, ਤਾਂ ਡਿਮੋਨਸਟ੍ਰੇਟਿਵ ਯੂਨਿਟ ਹੈ। ਤਿੰਨ ਪੈਨ ਵਾਲਾ ਸਿਸਟਮ ਹੈ ਸਾਡੇ ਕੋਲ। ਇਹਦੀ ਸਮਰੱਥਾ ਦਸ ਕੁਇੰਟਲ ਪ੍ਰਤੀ ਘੰਟਾ ਗੰਨਾ ਪੀੜਨ ਦੀ ਹੈ। ਤੋ ਇਹਦੇ ਵਿੱਚ ਕਈ ਤਰ੍ਹਾਂ ਦਾ ਗੁੜ ਅਸੀਂ ਤਿਆਰ ਕਰਦੇ ਹਾਂ ਬਿਨਾਂ ਕਿਸੇ ਕੈਮੀਕਲ ਤੇ। ਉਹਦੇ ਬਾਰੇ ਸਿਖਲਾਈਆਂ ਅਸੀਂ ਦਿੰਦੇ ਰਹਿੰਦੇ ਹਾਂ। ਅਤੇ ਗੁੜ ਦੇ ਵਿੱਚ ਸਾਨੂੰ ਨੰਬਰ ਇੱਕ ਚੀਜ਼ ਤਾਂ ਵੇਲਣਾ ਹੀ ਆ ਜਾਂਦਾ। ਇਹਦਾ ਵੇਲਣਾ ਆਮ ਵੇਲਣੇ ਨਾਲੋਂ ਤੁਹਾਨੂੰ ਅਲੱਗ ਨਜ਼ਰ ਆਏਗਾ। ਇਹ ਪੈਵੀ ਵੇਲਣੇ ਲੱਗੇ ਆ, ਜਿਹਦੀ ਰਿਕਵਰੀ ਦਸ ਤੋਂ ਪੰਦਰਾਂ ਪਰਸੈਂਟ ਖੜ੍ਹਵੇਂ ਵੇਲਣੇ ਜਿਹੜੇ ਤੁਹਾਨੂੰ ਰੋਡ ਸਾਈਡ ਦੇ ਉੱਪਰ ਨਜ਼ਰ ਆਉਣਗੇ ਉਸ ਤੋਂ ਵੱਧ ਹੈ, ਵੱਧ ਰਸ ਇਹ ਕੱਢ ਦਿੰਦਾ ਹੈਗਾ। ਉਸ ਤੋਂ ਬਾਅਦ ਇਹਦੇ 'ਚ ਫਿਰ ਸਾਡੇ ਕੋਲ ਵਾਈਬ੍ਰੇਟਰੀ ਸਕਰੀਨਾਂ ਲੱਗੀਆਂ ਹੋਈਆਂ ਨੇ। ਕਿਸੇ ਤਰ੍ਹਾਂ ਦੀ ਮਿੱਟੀ, ਘੱਟਾ, ਰੇਤ, ਉਹ ਸਾਰਾ ਇਹਨੂੰ ਜੂਸ 'ਚੋਂ ਵੱਖ ਕਰ ਦਿੰਦੀਆਂ, ਕਿਉਂਕਿ ਆਮ ਤੌਰ 'ਤੇ ਗੰਨੇ ਦੇ ਪਲਾਂਟ ਖੇਤਾਂ 'ਤੇ ਲੱਗੇ ਹੁੰਦੇ ਆ, ਉੱਥੇ ਮਿੱਟੀ ਵੀ ਹੈ, ਡਸਟ ਵੀ ਹੈ, ਸਫਾਈ ਦਾ ਨਹੀਂ ਇੰਤਜ਼ਾਮ ਹੈਗਾ, ਤਾਂ ਉਸ ਚੀਜ਼ ਲਈ ਉਹ ਫਿਲਟਰੇਸ਼ਨ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਫਿਰ ਅਸੀਂ ਗੁੜ ਨੂੰ ਚੱਕ ਕੇ ਆਪਣੇ ਜਿਹੜੇ ਚੋਬੇ 'ਚ ਲੈ ਕੇ ਜਾਂਦੇ ਹਾਂ। ਸਾਡੇ ਕੋਲ ਤਿੰਨ ਪੈਨ ਵਾਲਾ ਸਿਸਟਮ ਹੈਗਾ, ਜਿਹਦੇ 'ਚ ਬਾਲਣ ਦੀ ਪੂਰੀ ਦੀ ਪੂਰੀ ਹੀਟ ਦਾ ਬੈਸਟ ਪੋਸੀਬਲ ਯੂਜ਼ ਅਸੀਂ ਕਰ ਲੈਂਦੇ ਹਾਂ ਅਤੇ ਕਪੈਸਿਟੀ ਵੀ ਇੰਪਰੂਵ ਕਰ ਲੈਂਦੇ ਹਾਂ। ਉਸ ਤੋਂ ਬਾਅਦ ਜਦੋਂ ਗੁੜ ਤਿਆਰ ਹੋ ਜਾਂਦਾ ਹੈਗਾ, ਫਿਰ ਅਸੀਂ ਉਹਦੀ ਡਿਫਰੈਂਟ ਸ਼ੇਪ ਦੀਆਂ ਚਾਕੀਆਂ, ਟੌਫੀਆਂ, ਗੱਚਕ ਟਾਈਪ ਦੇ ਇੱਕ ਇੱਕ ਇੰਚ ਦੇ ਟੁਕੜੇ, ਉਸ ਤਰ੍ਹਾਂ ਦੀ ਚੀਜ਼ਾਂ, ਕਾਫੀ ਸਾਰੇ ਪ੍ਰੋਡਕਟ ਤਿਆਰ ਕਰ ਲੈਣ।
ਜਿਹੜੀ ਵੇਸਟੇਜ ਹੁੰਦੀ ਉਹ ਵੀ ਕਿਸੇ ਕੰਮ ਆਉਂਦੀ ਆ, ਜਾਂ ਜਿਹੜੇ ਵੇਲਣੇ ਲੱਗੇ ਉਹਨਾਂ ਤੋਂ ਵੱਧ ਵੇਸਟੇਜ ਚੰਗੀ ਨਿਕਲਦੀ ਉਹਦਾ ਵੀ ਯੂਜ਼ ਕਰ ਸਕਦੇ ਨੇ ਕਿਸਾਨ। ਕਿਸਾਨ ਇਹ ਸੌਖੇ ਢੰਗ ਨਾਲ ਇਹ ਪਲਾਂਟ ਲਾ ਸਕਦੇ ਨੇ।
ਬਹੁਤ ਹੀ ਸੌਖੇ ਢੰਗ ਦੇ ਨਾਲ ਹੈ, ਕਿਉਂਕਿ ਅਸੀਂ ਟੈਕਨੋਲੋਜੀ ਸਾਡੇ ਬੰਦਿਆਂ ਨੂੰ ਪਤਾ ਹੈਗੀ ਹੈ, ਉਹ ਜਾਣਦੇ ਨੇ। ਛੋਟੀਆਂ ਛੋਟੀਆਂ ਰਿਫਾਈਨਮੈਂਟਾਂ ਨੇ, ਜਿਵੇਂ ਗੰਨੇ ਦੀ ਸਿਲੈਕਸ਼ਨ ਕਿਵੇਂ ਕਰਨੀ ਹੈ, ਰਸ ਦੇ ਵਿੱਚ ਕਿੰਨਾ ਮਿੱਠਾ ਹੈਗਾ, ਪ੍ਰੋਸੈਸ ਕਰਨ ਤੋਂ ਪਹਿਲਾਂ ਕਿਵੇਂ ਜਾਂਚ ਲਈਏ, ਖੜ੍ਹੇ ਪੈਰ ਅਸੀਂ ਜਾਂਚ ਦਿੰਦੇ ਹਾਂ, ਤਾਂ ਸਾਨੂੰ ਪਤਾ ਲੱਗ ਜਾਂਦਾ ਸਾਡੀ ਰਿਕਵਰੀ ਕਿੰਨੀ ਆਏਗੀ, ਕੀ ਇਹਦਾ ਗੁੜ ਬਣੇਗਾ ਵੀ ਕਿ ਨਹੀਂ ਬਣੇਗਾ। ਟੋਟਲ ਸੋਲੂਬਲ ਸੋਲਿਡ ਰਿਫਰੈਕਟੋਮੀਟਰ ਇੱਕ ਛੋਟਾ ਜਿਹਾ ਔਜ਼ਾਰ ਹੈ, ਸਾਡੇ ਪੈਨ ਵਰਗਾ ਹੁੰਦਾ, ਇੱਕ ਬੂੰਦ ਰਸ ਨਾਲ ਦੱਸ ਦਿੰਦਾ ਗੰਨੇ 'ਚ ਕਿੰਨਾ ਮਿੱਠਾ ਹੈਗਾ। ਉਹਦੇ ਬੇਸ ਦੇ ਉੱਪਰ ਗੁੜ ਤਿਆਰ ਹੁੰਦਾ।
ਤੋ ਸਾਨੂੰ ਉੱਥੋਂ ਪਤਾ ਲੱਗ ਜੂ ਕਿੰਨੀ ਰਿਕਵਰੀ ਆਏਗੀ।
ਕਿਸਾਨਾਂ ਨੂੰ ਵੀ ਟ੍ਰੇਨਿੰਗ ਦਿੰਦੇ ਹੋ ਇੱਥੇ?
ਅਸੀਂ ਕਿਸਾਨਾਂ ਨੂੰ ਕੋਸ਼ਿਸ਼ ਕੀਤੀ ਆ, ਸਾਡੇ ਕੋਲ ਬਾਰਾਂ ਸੌ ਦੇ ਕਰੀਬ ਗੁੜ ਮੈਨੂਫੈਕਚਰਰ ਸਾਡੇ ਯੂਨੀਵਰਸਿਟੀ 'ਚੋਂ ਆ ਕੇ ਟ੍ਰੇਨਿੰਗ ਲੈ ਚੁੱਕੇ ਆ। ਉਹਨਾਂ ਨੂੰ ਅਸੀਂ ਸਰਟੀਫਾਈ ਵੀ ਕੀਤਾ ਹੈਗਾ ਤਾਂ ਕਿ ਇਹ ਕਲੀਅਰ ਹੀ ਹੋ ਜਾਵੇ ਖਪਤਕਾਰ ਨੂੰ ਵੀ ਜਿਹੜਾ ਰੋਡ ਸਾਈਡ 'ਤੇ ਗੁੜ ਲੈਂਦਾ ਕਿ ਉਸਨੇ ਪੀ ਏ ਯੂ ਤੋਂ ਟ੍ਰੇਨਿੰਗ ਲਈ ਹੈ ਕਿ ਨਹੀਂ ਲਈ ਹੋਈ। ਅਸੀਂ ਸਰਟੀਫਿਕੇਟ ਦਿੱਤਾ ਹੋਇਆ ਹੈ, ਉਹਨਾਂ ਨੂੰ ਪੂਰੀ ਜਾਣਕਾਰੀ ਨਾਲ ਤਿਆਰ ਕੀਤਾ ਹੋਇਆ ਹੈਗਾ। ਉਸ ਤੋਂ ਬਾਅਦ ਪਕਾਵੇ ਉਹਨਾਂ ਦੀ ਟ੍ਰੇਨਿੰਗ ਵੀ ਦਿੰਦੇ ਅਸੀਂ, ਅਤੇ ਇਸੇ ਕਰਕੇ ਪਲਾਂਟ ਲਗਾਇਆ ਹੈ।
ਅਤੇ ਡਾਕਟਰ ਸਾਹਿਬ, ਜਿਹੜੀ ਵੇਸਟ ਹੁੰਦੀ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ 'ਚ ਵੇਸਟੇਜ ਤਾਂ ਨੇਚਰ 'ਚ ਕੁਛ ਵੀ ਨਹੀਂ ਹੈਗੀ।
ਹਾਂ।
ਇਹਨੂੰ ਬਾਲਣ ਦੇ ਤੌਰ 'ਤੇ ਵੀ ਵਰਤ ਲੈਂਦੇ ਅਸੀਂ। ਜਿਵੇਂ ਜਿਵੇਂ ਗੰਨਾ ਪੀੜਦੇ ਹਾਂ, ਬਗਾਸ ਦੇ ਵਿੱਚ ਉਨੀ ਤਾਪ ਹੁੰਦਾ ਜਿੰਨਾ ਕਿ ਲੱਕੜ 'ਚ ਹੁੰਦਾ, ਅਤੇ ਇੱਕ ਦਿਨ ਦੀ ਸੁਕਾਈ ਤੋਂ ਬਾਅਦ ਅਸੀਂ ਬਾਲਣ ਦੇ ਤੌਰ 'ਤੇ ਵਰਤ ਲੈਂਦੇ ਹਾਂ। ਜੇ ਵੱਧ ਵੀ ਜਾਵੇ, ਪੇਪਰ ਇੰਡਸਟਰੀ ਲਈ ਰਾ ਮਟੀਰੀਅਲ ਹੈ ਇਹ, ਤੋ ਇਸ 'ਚ ਵੇਸਟੇਜ ਨਾਮ ਦੀ ਚੀਜ਼ ਕੋਈ ਨਹੀਂ ਹੈਗੀ।
ਅਤੇ ਕਿਸਾਨ ਵੇਸਟੇਜ 'ਚੋਂ ਵੀ ਪੈਸੇ ਕਮਾ ਸਕਦੇ ਆ?
ਬਹੁਤ ਜ਼ਿਆਦਾ ਜੀ। ਇਹ 'ਚ ਵੇਸਟੇਜ, ਇੱਕ ਤਾਂ ਬਾਲਣ ਫ੍ਰੀ ਮਿਲੀ ਜਾਂਦਾ ਹੈਗਾ, ਇੱਥੋਂ ਬਿਜਲੀ ਪੈਦਾ ਕਰ ਲਓ, ਆਪਣਾ ਪਲਾਂਟ ਚਲਾ ਲਓ, ਅੱਗ ਬਾਲ ਲਓ, ਆਪਣੇ ਇੰਜਨ ਚਲਾ ਲਓ, ਤੋ ਉਸ ਤਰ੍ਹਾਂ ਦੀ ਐਨਰਜੀ ਰਿਕੁਆਇਰਮੈਂਟ ਨੂੰ ਇਹ ਪੂਰਾ ਕਰ ਦਿੰਦਾ ਹੈਗਾ। ਉਸ ਤੋਂ ਬਾਅਦ ਜੇ
ਸਰ, ਜਿਹੜਾ ਜਿਹੜਾ ਕਿਸਾਨ ਇਹਦੇ ਵਿੱਚ ਅਡਲਟਰੇਸ਼ਨ ਹੁੰਦੀ ਹੈ, ਜਿਹੜੇ ਕੈਮੀਕਲਸ ਪਾਉਂਦੇ, ਇੱਥੇ ਕੈਮੀਕਲ ਪਾਉਣ ਦੀ ਜ਼ਰੂਰਤ ਪੈਂਦੀ ਹੈ ਜਾਂ ਇਹ ਨੈਚੁਰਲ ਤਰੀਕੇ ਨਾਲ ਬਣਦਾ?
ਨਹੀਂ ਨਹੀਂ, ਉਹਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇ ਅਸੀਂ ਆਪਣੀ ਸਪਲਾਈ ਚੇਨ, ਗੰਨਾ ਲੈ ਆਂਦਾ, ਫੀਲਡ 'ਚ ਲਿਆਂਦਾ, ਚੌਵੀ ਘੰਟੇ ਦੇ ਵਿੱਚ ਪੀੜ ਲਿਆ, ਉਹਨੂੰ ਬਹੁਤਾ ਸਟੋਰ ਨਹੀਂ ਕੀਤਾ ਹੈਗਾ, ਮੌਸਮ ਦੇ ਨਾਲ ਸੁਚੱਜੀ ਵਰਾਇਟੀ ਜਿਹੜੀ ਮੈਚਿਓਰ ਆ ਉਹੀ ਲਈ ਹੈ, ਫਿਰ ਕਿਸੇ ਤਰ੍ਹਾਂ ਦਾ ਕੁਛ ਪਾਉਣ ਦੀ ਲੋੜ ਨਹੀਂ ਹੈ। ਇਹ ਨੇਚਰ ਦੇ ਵਿੱਚ ਜਿਵੇਂ ਠੰਡ ਹੁੰਦੀ ਆ, ਮਿਠਾਸ ਆਪਣੇ ਆਪ ਵੱਧਦੀ ਆ, ਤਾਂ ਕੁਛ ਵੀ ਪਾਉਣ ਦੀ ਸਾਨੂੰ ਲੋੜ ਨਹੀਂ ਹੈ। ਲੇਕਿਨ ਪ੍ਰੋਬਲਮ ਉੱਥੇ ਹੁੰਦੀ ਸਟਾਰਟਿੰਗ ਅਰਲੀ ਟਾਈਮ 'ਤੇ। ਕਈ ਵਾਰੀ ਕਈ ਲੋਕੀ ਨਵੰਬਰ ਦੇ ਵਿੱਚ ਕੱਚੇ ਗੰਨੇ ਨੂੰ ਪੀੜਨਾ ਸ਼ੁਰੂ ਕਰਦੇ ਆ, ਉਹ ਠੀਕ ਨਹੀਂ ਹੈਗਾ। ਉਸ ਕਰਕੇ ਜਾਂਚ ਰਸ ਦੀ ਕਰਨ ਤੋਂ ਬਾਅਦ ਹੀ ਪੀੜਾਂਗੇ ਤਾਂ ਠੀਕ ਰਵਾਂਗੇ, ਨਹੀਂ ਤਾਂ ਫਿਰ ਉਹ ਅਡਲਟਰੇਸ਼ਨ ਨਾਲ ਕੈਮੀਕਲ ਪਾਉਣ ਦਾ ਸਿਸਟਮ ਸ਼ੁਰੂ ਹੋ ਜਾਂਦਾ, ਜਿਹਦੀ ਬਿਲਕੁਲ ਲੋੜ ਨਹੀਂ ਹੈ। ਸਹੀ ਟਾਈਮ 'ਤੇ ਆਪਣੀ ਵਰਾਇਟੀ ਨੂੰ ਪਛਾਣ ਕਰਕੇ ਪੀੜਾਂਗੇ ਤਾਂ ਪੀੜ ਕਰਾਂਗੇ।
ਇਹਦੀ ਕੋਸਟ ਕਿੰਨੀ ਕੁ ਲੱਗਦੀ ਹੈ ਜੀ ਇੱਕ ਕਿਸਾਨ ਜੇ ਛੋਟਾ ਯੂਨਿਟ ਲਾਉਂਦਾ ਹੈ?
ਇਹ ਜਿਹੜਾ ਯੂਨਿਟ ਤੁਸੀਂ ਦੇਖ ਰਹੇ ਹੋ, ਸਾਨੂੰ ਇਹ ਨੌ ਲੱਖ ਦਾ ਮਿਲਿਆ ਸੀਗਾ ਮਸ਼ੀਨਰੀ ਦਾ। ਬਿਲਡਿੰਗ ਅਸੀਂ ਆਪ ਬਣਾਈ ਹੈ। ਇਹਦੀ ਭਾਵਨਾ ਇਹ ਹੈ ਕਿ ਜਿਸ ਨੇ ਕਮਰਸ਼ੀਅਲ ਕੰਮ ਕਰਨਾ ਹੈਗਾ, ਇਹਦਾ ਨਕਸ਼ਾ ਦੇਖ ਕੇ ਜਾਵੇ, ਇਹ ਮਸ਼ੀਨਾਂ ਦੇਖ ਕੇ ਜਾਵੇ, ਇਹ 'ਤੇ ਕੰਮ ਕਰਨਾ ਸਿੱਖ ਲਵੇ, ਉਸ ਤੋਂ ਬਾਅਦ ਆਪਣਾ ਪਲਾਂਟ ਲਗਾਵੇ। ਲੇਕਿਨ ਇਹਦੇ ਨਾਲ ਮੈਂ ਇਹ ਗੱਲ ਕਰਦੇ ਹਾਂ ਕਿ ਇਸ ਸਮੇਂ ਸਰਕਾਰ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ P M F M E scheme ਦੇ ਅੰਦਰ ਪੈਂਤੀ ਪਰਸੈਂਟ ਤੱਕ ਦੀ ਸਬਸਿਡੀ ਦਿੱਤੀ ਜਾ ਰਹੀ ਹੈ। ਸੋ ਇਹਦਾ ਮਤਲਬ ਹੋ ਗਿਆ ਕਿਸੇ ਵੀ ਕਿਸਾਨ ਨੇ ਜੇ ਪਲਾਂਟ ਲਗਾਉਣਾ ਹੈਗਾ, ਉਹਨੇ ਆਪਣੇ ਕੋਲੋਂ ਦਸ ਪਰਸੈਂਟ ਪੈਸਾ ਪਾਉਣਾ। ਜੇ ਨੌ ਲੱਖ ਦਾ ਪਲਾਂਟ ਹੈ, ਨੱਬੇ ਹਜ਼ਾਰ ਸਾਡੇ ਕਿਸਾਨ ਦਾ ਹੋਏਗਾ, ਪੈਂਤੀ ਪਰਸੈਂਟ ਸਬਸਿਡੀ ਹੋਏਗੀ, ਬਾਕੀ ਦਾ ਜਿਹੜਾ ਪੰਤਾਲ ਪਚਵੰਜਾ ਪਰਸੈਂਟ ਪੈਸਾ ਉਹ ਬੈਂਕ ਦਾ ਲੋਨ ਹੋਏਗਾ, ਜਿਹੜਾ ਪੰਜ ਸਾਲਾਂ ਦੇ ਵਿੱਚ ਅਸੀਂ ਵਾਪਸ ਕਰਾਂਗੇ। ਤੋ ਬਹੁਤ ਹੀ ਆਸਾਨੀ ਨਾਲ ਇਹ ਲੱਗ ਜਾਂਦਾ ਔਰ ਮੈਂ ਦਾਅਵੇ ਨਾਲ ਕਹਿ ਦੇਣਾ ਇੱਕ ਸੀਜ਼ਨ ਦੇ ਵਿੱਚ ਹੀ ਪੂਰਾ ਕਰਜ਼ਾ ਉਤਾਰ ਦਿੰਦਾ।